ਉਹਨੇ ਟਾਈਮ ਦੀ ਟਾਈਮ ਤੱਕ ਨਹੀਂ ਸੀ ਸਾਨੂੰ ਪਤਾ ਵੀ ਉਹ ਬੇਟੇ ਨਾਲ ਐਡਾ ਸਾਡੇ ਨਾਲ ਵਿਸ਼ਵਾਸਘਾਤ ਕਰੇਗੀ।
ਕੀ ਨਾਮ ਹੈ ਜੀ ਤੁਹਾਡਾ?
ਛੱਡਿਆ ਹੋਇਆ ਸੀਗਾ ਆਪਣੇ ਕਿਸੇ ਦੋਸਤਾਂ ਕੋਲੇ, ਜਿਨ੍ਹਾਂ ਨੂੰ ਉਹ ਜਾਣਦੀ ਸੀ, ਉਹਨਾਂ ਦੇ ਕੋਲ ਹੀ ਰਹਿ ਰਿਹਾ ਸੀ। ਸਾਨੂੰ ਐਡਰੈਸ ਦਾ ਨਹੀਂ ਪਤਾ ਪੱਕਾ ਪ੍ਰੋਪਰ ਵੀ ਕਿੱਥੇ ਰਹਿੰਦਾ ਸੀ। ਹਾਂ, ਜਿਸ ਜਿੱਦਾਂ ਸਾਨੂੰ ਉਹਨਾਂ ਨੇ ਦੱਸ ਦੱਸਣ ਦੇ ਹਿਸਾਬ ਨਾਲ ਵੀ ਸ਼ੱਕੀ ਹਾਲਾਤਾਂ ਦੇ ਵਿੱਚ ਹੀ ਮੌਤ ਹੋਈ ਹੈ। ਸਾਨੂੰ ਮੈਨੂੰ ਇਹ ਵੀ ਪੂਰਾ ਪੱਕਾ ਹੈਗਾ ਵੀ ਉਹਦੇ ਘਰ ਵਾਲੀ ਨੇ ਹੀ ਕਹਿ ਕੇ ਉਸਦਾ ਮਰਡਰ ਕਰਵਾਇਆ। ਪੈਸੇ ਬਹੂ ਤੇ ਵੀ ਮੈਂ ਹੀ ਲਾਏ ਤੇ ਬੇਟੇ ਨੂੰ ਹੁਣ ਤਿੰਨ ਲੱਖ ਰੁਪਈਆ ਬੇਟੇ ਤੇ ਮੈਂ ਲਾ ਕੇ ਭੇਜਿਆ। ਡੇਢ ਲੱਖ ਦਾ ਤਾਂ ਬਹੂ ਨੂੰ ਹੀ ਸਮਾਨ ਭੇਜਿਆ ਮੈਂ। ਸਰ, ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਉਹਨੇ ਟਾਈਮ ਦੀ ਟਾਈਮ ਤੱਕ ਨਹੀਂ ਸੀ ਸਾਨੂੰ ਪਤਾ ਵੀ ਉਹ ਬੇਟੇ ਨਾਲ ਐਡਾ ਸਾਡੇ ਨਾਲ ਵਿਸ਼ਵਾਸਘਾਤ ਕਰੇਗੀ। ਸਰ, ਉਹਨਾਂ ਨੂੰ ਕੁਲਵਿੰਦਰ ਕੌਰ ਨੂੰ ਡਿਪੋਰਟ ਕਰਾਉਣਾ ਚਾਹੀਦਾ ਹੈ, ਉਹਦੇ ਪੇਰੈਂਟਸ ਤੇ ਉਹਦੇ ਭਰਾ ਤੇ ਭਰਜਾਈ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਤਿੰਨ ਸੌ ਚਾਰ, ਤਿੰਨ ਸੌ ਦੋ ਦਾ, ਤਿੰਨ ਸੌ ਛੇ ਦਾ। ਉਹਨਾਂ ਨੇ ਮਰਡਰ ਕਰਵਾਇਆ ਮੇਰੇ ਬੇਟੇ ਦਾ। ਸਰ, ਮੈਨੂੰ ਬੱਚਾ ਮਿਲ ਜਾਏਗਾ ਕਿਤੋਂ, ਹੁਣ ਦੱਸੋ। ਹਾਂਜੀ, ਸਾਨੂੰ ਮੇਲ ਆਈ ਹੈ, ਫੋਨ ਵੀ ਆਇਆ ਸੀ। ਪਹਿਲਾਂ ਫੋਨ ਆਇਆ ਸੀ ਵੀ ਤੁਸੀਂ ਡੈੱਡ ਬੋਡੀ ਮੰਗਵਾਉਣੀ ਹੈ ਕਿ ਇੱਥੇ ਆਉਣਾ। ਅਸੀਂ ਕਿਹਾ ਵੀ ਅਸੀਂ ਮੈਂ ਇੰਡੀਆ ਹੀ ਮੰਗਵਾਉਣੀ ਹੈ, ਮੈਂ ਆ ਨਹੀਂ ਸਕਦੀ, ਮੇਰੇ ਬੱਚੇ ਨੂੰ, ਗੁੜੀਆਂ ਨੂੰ ਕੌਣ ਸੰਭਾਲੇਗਾ ਪਿੱਛੇ। ਤੇ ਹੁਣ ਉਹਨਾਂ ਨੇ ਸਾਰਾ ਸਾਨੂੰ ਕਰਕੇ ਭੇਜਿਆ। ਮੇਰੀ ਸਿਸਟਰ ਨੇ ਸਾਰਾ ਪੰਦਰਾਂ ਹਜ਼ਾਰ ਡਾਲਰ, ਮੇਰੇ ਦੋ ਭੈਣਾਂ ਮੇਰੀਆਂ ਰਹਿੰਦੀਆਂ, ਇੱਕ ਕੈਨੇਡਾ, ਇੱਕ ਮੈਲਬੌਰਨ ਰਹਿੰਦੀ ਆ ਆਸਟ੍ਰੇਲੀਆ ਹੀ। ਉਹਨਾਂ ਨੇ ਸਾਰਾ ਪੈਸਾ ਲਾ ਕੇ ਹੁਣ ਡੈਡ ਬੋਡੀ ਡੈੱਡ ਬੋਡੀ ਭੇਜਣ ਲੱਗੇ ਨੇ ਉੱਧਰੋਂ। ਬੁੱਧਵਾਰ ਆਪਣੇ ਕੋਲ ਆ ਜਾਏਗੀ, ਮੰਗਲਵਾਰ ਨੂੰ ਭੇਜਣਗੇ। ਬੇਟੇ ਨੂੰ ਗਏ ਨੂੰ ਹਲੇ ਚਾਰ ਮਹੀਨੇ ਹੀ ਹੋਏ ਨੇ, ਗਿਆਰਾਂ ਫਰਵਰੀ ਨੂੰ ਹੀ ਗਿਆ ਸੀ। ਹਾਂਜੀ, ਇਕੱਤੀ ਜਨਵਰੀ ਨੂੰ ਆਇਆ, ਵੀਜ਼ਾ ਆਇਆ ਸੀ, ਗਿਆਰਾਂ ਫਰਵਰੀ ਨੂੰ ਗਿਆ ਸੀ। ਉਹਨੇ ਟਾਈਮ ਦੀ ਟਾਈਮ ਤੱਕ ਨਹੀਂ ਸੀ ਸਾਨੂੰ ਪਤਾ ਵੀ ਉਹ ਬੇਟੇ ਨਾਲ ਐਡਾ ਸਾਡੇ ਨਾਲ ਵਿਸ਼ਵਾਸਘਾਤ ਕਰੇਗੀ।
ਕੀ ਨਾਮ ਹੈ ਜੀ ਤੁਹਾਡਾ?
ਛੱਡਿਆ ਹੋਇਆ ਸੀਗਾ ਆਪਣੇ ਕਿਸੇ ਦੋਸਤਾਂ ਕੋਲੇ, ਜਿਨ੍ਹਾਂ ਨੂੰ ਉਹ ਜਾਣਦੀ ਸੀ, ਉਹਨਾਂ ਦੇ ਕੋਲ ਹੀ ਰਹਿ ਰਿਹਾ ਸੀ। ਸਾਨੂੰ ਐਡਰੈਸ ਦਾ ਨਹੀਂ ਪਤਾ ਪੱਕਾ ਪ੍ਰੋਪਰ ਵੀ ਕਿੱਥੇ ਰਹਿੰਦਾ ਸੀ। ਹਾਂ, ਜਿਸ ਜਿੱਦਾਂ ਸਾਨੂੰ ਉਹਨਾਂ ਨੇ ਦੱਸ ਦੱਸਣ ਦੇ ਹਿਸਾਬ ਨਾਲ ਵੀ ਸ਼ੱਕੀ ਹਾਲਾਤਾਂ ਦੇ ਵਿੱਚ ਹੀ ਮੌਤ ਹੋਈ ਹੈ। ਸਾਨੂੰ ਮੈਨੂੰ ਇਹ ਵੀ ਪੂਰਾ ਪੱਕਾ ਹੈਗਾ ਵੀ ਉਹਦੇ ਘਰ ਵਾਲੀ ਨੇ ਹੀ ਕਹਿ ਕੇ ਉਸਦਾ ਮਰਡਰ ਕਰਵਾਇਆ। ਪੈਸੇ ਬਹੂ ਤੇ ਵੀ ਮੈਂ ਹੀ ਲਾਏ ਤੇ ਬੇਟੇ ਨੂੰ ਹੁਣ ਤਿੰਨ ਲੱਖ ਰੁਪਈਆ ਬੇਟੇ ਤੇ ਮੈਂ ਲਾ ਕੇ ਭੇਜਿਆ। ਡੇਢ ਲੱਖ ਦਾ ਤਾਂ ਬਹੂ ਨੂੰ ਹੀ ਸਮਾਨ ਭੇਜਿਆ ਮੈਂ। ਸਰ, ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਉਹਨੇ ਟਾਈਮ ਦੀ ਟਾਈਮ ਤੱਕ ਨਹੀਂ ਸੀ ਸਾਨੂੰ ਪਤਾ ਵੀ ਉਹ ਬੇਟੇ ਨਾਲ ਐਡਾ ਸਾਡੇ ਨਾਲ ਵਿਸ਼ਵਾਸਘਾਤ ਕਰੇਗੀ। ਸਰ, ਉਹਨਾਂ ਨੂੰ ਕੁਲਵਿੰਦਰ ਕੌਰ ਨੂੰ ਡਿਪੋਰਟ ਕਰਾਉਣਾ ਚਾਹੀਦਾ ਹੈ, ਉਹਦੇ ਪੇਰੈਂਟਸ ਤੇ ਉਹਦੇ ਭਰਾ ਤੇ ਭਰਜਾਈ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਤਿੰਨ ਸੌ ਚਾਰ, ਤਿੰਨ ਸੌ ਦੋ ਦਾ, ਤਿੰਨ ਸੌ ਛੇ ਦਾ। ਉਹਨਾਂ ਨੇ ਮਰਡਰ ਕਰਵਾਇਆ ਮੇਰੇ ਬੇਟੇ ਦਾ। ਸਰ, ਮੈਨੂੰ ਬੱਚਾ ਮਿਲ ਜਾਏਗਾ ਕਿਤੋਂ, ਹੁਣ ਦੱਸੋ।
ਹਾਂਜੀ, ਸਾਨੂੰ ਮੇਲ ਆਈ ਹੈ, ਫੋਨ ਵੀ ਆਇਆ ਸੀ। ਪਹਿਲਾਂ ਫੋਨ ਆਇਆ ਸੀ ਵੀ ਤੁਸੀਂ ਡੈੱਡ ਬੋਡੀ ਮੰਗਵਾਉਣੀ ਹੈ ਕਿ ਇੱਥੇ ਆਉਣਾ। ਅਸੀਂ ਕਿਹਾ ਵੀ ਅਸੀਂ ਮੈਂ ਇੰਡੀਆ ਹੀ ਮੰਗਵਾਉਣੀ ਹੈ, ਮੈਂ ਆ ਨਹੀਂ ਸਕਦੀ, ਮੇਰੇ ਬੱਚੇ ਨੂੰ, ਗੁੜੀਆਂ ਨੂੰ ਕੌਣ ਸੰਭਾਲੇਗਾ ਪਿੱਛੇ? ਤੇ ਹੁਣ ਉਹਨਾਂ ਨੇ ਸਾਰਾ ਸਾਨੂੰ ਅਹ, ਕਰਕੇ ਭੇਜਿਆ। ਮੇਰੀ ਸਿਸਟਰ ਨੇ ਸਾਰਾ ਪੰਦਰਾਂ ਹਜ਼ਾਰ ਡਾਲਰ, ਮੇਰੇ ਦੋ ਭੈਣਾਂ ਮੇਰੀਆਂ ਰਹਿੰਦੀਆਂ, ਇੱਕ ਕੈਨੇਡਾ, ਇੱਕ ਮੈਲਬੌਰਨ ਰਹਿੰਦੀ ਆ ਆਸਟ੍ਰੇਲੀਆ ਹੀ। ਉਹਨਾਂ ਨੇ ਸਾਰਾ ਪੈਸਾ ਲਾ ਕੇ ਹੁਣ ਡੈਡੀ ਬੋਡੀ ਡੈੱਡ ਬੋਡੀ ਭੇਜਣ ਲੱਗੇ ਨੇ ਉੱਧਰੋਂ। ਬੁੱਧਵਾਰ ਆਪਣੇ ਕੋਲ ਆ ਜਾਏਗੀ, ਮੰਗਲਵਾਰ ਨੂੰ ਭੇਜਣਗੇ।
ਜਿਹੜਾ ਕਿ ਨੂੰ ਕਿੰਨਾ ਟਾਈਮ ਹੋਇਆ ਸੀ ਬੇਟੇ ਗਏ ਨੂੰ?
ਬੇਟੇ ਨੂੰ ਗਏ ਨੂੰ ਹਲੇ ਚਾਰ ਮਹੀਨੇ ਹੀ ਹੋਏ ਨੇ, ਗਿਆਰਾਂ ਫਰਵਰੀ ਨੂੰ ਹੀ ਗਿਆ ਸੀ। ਹਾਂਜੀ, ਇਕੱਤੀ ਜਨਵਰੀ ਨੂੰ ਆਇਆ, ਵੀਜ਼ਾ ਆਇਆ ਸੀ, ਗਿਆਰਾਂ ਫਰਵਰੀ ਨੂੰ ਗਿਆ ਸੀ।